ਮੈਂ ਨਾ ਇੱਕ ਵੀਡੀਓ ਪਾਈ ਆ ਜੀ 4 ਕੁ ਦਿਨ ਪਹਿਲਾਂ, ਬਈ ਛਬੀਲ ਲਾਉਣਾ ਬਹੁਤ ਵਧੀਆ ਗੱਲ ਆ, ਮਾੜੀ ਗੱਲ ਨਹੀਂ ਹੈਗੀ, ਪਰ ਇੱਕ ਰਾਹ ਬਣਾ ਕੇ, ਇੱਕ ਸਿਸਟਮ ਬਣਾ ਕੇ, ਜਦੋਂ ਕੋਈ ਟਰਾਲਾ ਆ ਕੇ ਲੱਗ ਜਾਂਦਾ, ਬੱਸਾਂ ਆ ਕੇ ਲੱਗ ਜਾਂਦੀਆਂ, ਤਾਂ ਟ੍ਰੈਫਿਕ ਆਪਦੇ ਆਪ ਹੀ ਰੁਕਦੀ ਆ। ਉਹ ਗੱਲ ਆ ਜੀ, ਗਧੇ ਨੂੰ ਦਿੰਦੇ ਸੀ ਨੂਣ, ਕਹਿੰਦਾ ਮੇਰੀ ਅੱਖ ਭੰਨ ਦਿਆ। ਕਈ ਦੋ ਕੌਡੀ ਦੇ ਬੰਦੇ ਦੁੱਕੀ ਤਿੱਕੀ ਉਹ ਮੈਸੇਜ ਕਰਦੇ ਆ ਬਈ ਤੂੰ ਤਾਂ ਨਹੀਂ ਮਰਿਆ। ਬਈ ਮੈਂ ਤਾਂ ਨਹੀਂ ਮਰਦਾ, ਜਿਹੜੇ ਤੁਸੀਂ ਦੁੱਕੀ ਤਿੱਕੀ ਬੰਦੇ ਹੋ ਨਾ, ਇਹਨੂੰ ਨੈਗੇਟਿਵ ਲੈ ਕੇ ਜਾਂਦੇ ਹੋ, ਤੁਸੀਂ ਜ਼ਰੂਰ ਮਰੋਗੇ ਇੱਕ ਦਿਨ। ਜਦੋਂ ਨਾ ਤੁਸੀਂ ਤੜਫਦੇ ਹੋਏ ਟ੍ਰੈਫਿਕ ਜਾਮ ਦੇ ਵਿੱਚ, ਉਦਣ ਯਾਦ ਆਊ ਮੇਰੀ ਗੱਲ। ਐਵੇਂ ਦੁੱਕੀ ਤਿੱਕੀ ਉੱਠ ਕੇ ਕਮੈਂਟ ਕਰਨ ਲੱਗ ਜਾਂਦੀ ਆ। ਮੈਂ ਕੋਈ ਮਾੜੀ ਗੱਲ ਕਹੀ ਆ? ਵੀ ਛਬੀਲ ਲਾਓ, ਜ਼ਰੂਰ ਲਾਓ, ਪਰ ਰਾਹ ਨਾ ਰੋਕੋ, ਇੱਕ ਸਿਸਟਮ ਨਾਲ ਲਾਓ। ਤੁਸੀਂ ਟਰੱਕ ਸਾਈਡ ਤੇ ਲਵਾਓ, ਬੱਸਾਂ ਲਵਾਓ। ਉਹ ਕੋਈ ਟਰੱਕ ਸਾਈਡ ਤੇ ਤਾਂ ਲਾਉਂਦਾ ਨਹੀਂ, ਜਿਹੜੀ ਪਿੱਛੇ ਜਾਮ ਲੱਗ ਜਾਂਦਾ ਕਿਲੋਮੀਟਰ ਤੱਕ, ਉਹਦਾ ਕੌਣ ਜ਼ਿੰਮੇਦਾਰ ਆ? ਐਵੇਂ ਵਿੱਚ ਭੌਂਕਣ ਵਾਲੇ ਕੁੱਤੇ ਭੌਂਕੀ ਜਾਂਦੇ ਨੇ।